ਲੋਕ ਸਭਾ ਚੋਣਾਂ ਨਜ਼ਦੀਕ ਨੇ ਔਰ ਡਰ ਤੇ ਸਹਿਮ ਦਾ ਮਾਹੌਲ ਬਰਕਰਾਰ ਹੈ। ਇਸ ਵੇਲੇ ਹਰ ਕੋਈ ਡਰਿਆ ਹੋਇਆ, ਹਰ ਕੋਈ ਡਰਿਆ ਹੋਇਆ, ਪਰ ਆਪਣੇ ਆਪ ਨੂੰ ਨਿਸ਼ਠਾਵਾਨ ਦੱਸ ਰਿਹਾ, ਆਪਣੇ ਆਪ ਨੂੰ ਕੌਨਫੀਡੈਂਟ ਦੱਸ ਰਿਹਾ, ਪਰ ਹਾਲਾਤ ਸੁਭਾਵਿਕ ਹੀ ਸਮਝੇ ਜਾ ਸਕਦੇ ਨੇ। ਗੁਰਦਾਸ ਮਾਨ ਦਾ ਗਾਣਾ, ਉਸ ਦੇ ਵਿੱਚ ਲਾਈਨ ਆਉਂਦੀ ਹੈ, "ਯੇ ਇਮਤਿਹਾਨ ਇਸ਼ਕ ਹੈ, ਸਜਦੇ ਮੇ ਆ ਕੇ ਦੇਖ।" ਉਹ ਹਾਲਾਤ ਫਿਲਹਾਲ ਬਣੇ ਹੋਏ ਨੇ। ਇਮਤਿਹਾਨ ਇਸ਼ਕ ਚੱਲਦਾ ਪਿਆ ਔਰ ਇਸ ਇਮਤਿਹਾਨ ਦੇ ਵਿੱਚ ਪਾਸ ਹੋਣਾ ਬਹੁਤ ਜ਼ਰੂਰੀ ਹੈ ਔਰ ਬਹੁਤ ਮੁਸ਼ਕਿਲ ਵੀ ਹੈ। ਖੈਰ, ਗੱਲ ਕਰੀਏ ਸਿਆਸੀ ਹਾਲਾਤਾਂ ਦੀ ਤਾਂ ਉਸ ਦੇ ਵਿੱਚ ਖਾਸ ਕਰਕੇ ਆਮ ਆਦਮੀ ਪਾਰਟੀ ਦੀ, ਆਮ ਆਦਮੀ ਪਾਰਟੀ ਔਰ ਖਾਸ ਕਰਕੇ ਸੀਐਮ ਭਗਵੰਤ ਮਾਨ। ਸੀਐਮ ਭਗਵੰਤ ਮਾਨ ਵੀ ਇਸ ਵੇਲੇ ਕਿਤੇ ਨਾ ਕਿਤੇ ਘਬਰਾਏ ਦੱਸੇ ਜਾ ਰਹੇ ਨੇ। ਹਾਲਾਂਕਿ ਲਗਾਤਾਰ ਡਟੇ ਹੋਏ ਨੇ, ਬਹੁਤ ਕੁਝ ਹੈ ਉਹਨਾਂ ਦੇ ਸਾਹਮਣੇ ਜੋ ਉਹਨਾਂ ਦੇ ਸਾਹਮਣੇ ਵਾਪਰ ਰਿਹਾ, ਜਿਸ ਦੇ ਨਾਲ ਨਜਿੱਠਣਾ ਆ ਔਰ ਜਿਸ ਨੂੰ ਰੋਕਣਾ ਜਾਂ ਉਹਨੂੰ ਸੁਚਾਰੂ ਢੰਗ ਨਾਲ ਚਲਾਉਣਾ ਆ, ਪਰ ਉਹਨਾਂ ਚੀਜ਼ਾਂ ਤੋਂ ਕਿਤੇ ਨਾ ਕਿਤੇ ਸੀਐਮ ਭਗਵੰਤ ਮਾਨ ਵੀ ਘਬਰਾਏ ਦੱਸੇ ਜਾ ਰਹੇ ਨੇ। ਇਸ ਵੇਲੇ ਸ਼ੁਰੂਆਤ ਕਰਦੇ ਹਾਂ ਉਹਨਾਂ ਦੀ ਘਬਰਾਹਟ ਦੀ, ਤਾਂ ਫਰੀਦਕੋਟ ਦੀ ਸੀਟ ਇੱਕ ਮੁੱਖ ਕਾਰਨ ਬਣ ਸਕਦੀ ਹੈ। ਫਰੀਦਕੋਟ ਦੀ ਸੀਟ ਤਾਂ ਕਰਕੇ ਕਿਉਂਕਿ ਫਰੀਦਕੋਟ ਦੀ ਸੀਟ ਇੱਕ ਇਹੋ ਜਿਹੀ ਸੀਟ ਹੈ ਜਿਸ ਉੱਤੋਂ ਸੀਐਮ ਭਗਵੰਤ ਮਾਨ ਨੇ ਆਪਣੇ ਮਿੱਤਰ ਕਰਮਜੀਤ ਅਨਮੋਲ ਨੂੰ ਉਤਾਰਿਆ। ਕਰਮਜੀਤ ਅਨਮੋਲ ਇਸ ਸੀਟ ਦੇ ਉੱਤੇ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ ਔਰ ਕਰਮਜੀਤ ਅਨਮੋਲ ਦੀ ਉਮੀਦਵਾਰੀ ਜਿਹੜੀ ਹੈ ਉਹਦਾ ਸਾਰਾ ਦਾਰੋਮਦਾਰ ਸੀਐਮ ਭਗਵੰਤ ਮਾਨ ਦੇ ਉੱਤੇ ਹੈ। ਖੈਰ, ਦੱਸਿਆ ਜਾ ਰਿਹਾ ਕਿ ਸੀਐਮ ਭਗਵੰਤ ਮਾਨ ਨੇ ਆਪਣੀ ਗਾਰੰਟੀ ਦੇ ਉੱਤੇ ਕਰਮਜੀਤ ਅਨਮੋਲ ਨੂੰ ਇਸ ਫੀਲਡ ਦੇ ਵਿੱਚ ਉਤਾਰਿਆ, ਯਾਨੀ ਕਿ ਫਰੀਦਕੋਟ ਦੀ ਧਰਤੀ ਤੇ ਚੋਣ ਪਿੜ ਦੇ ਵਿੱਚ ਉਤਾਰਿਆ। ਇਸ ਵਾਸਤੇ ਸੀਐਮ ਭਗਵੰਤ ਮਾਨ ਦੇ ਗੇੜੇ ਫਰੀਦਕੋਟ ਵੱਲ ਵਧੇ ਹੋਏ ਨੇ। ਕਰਮਜੀਤ ਅਨਮੋਲ ਨੂੰ ਉਤਾਰਨ ਮਗਰੋਂ ਹੀ ਸੀਐਮ ਭਗਵੰਤ ਮਾਨ ਉੱਥੇ ਜਾ ਕੇ ਮਿਲ ਵੀ ਆਏ ਨੇ, ਹੱਕ 'ਚ ਪ੍ਰਚਾਰ ਵੀ ਕਰ ਆਏ ਨੇ। ਸੀਐਮ ਆਪ ਜਾ ਕੇ ਫਰੀਦਕੋਟ ਦੇ ਵਿੱਚ ਕਰਮਜੀਤ ਅਨਮੋਲ ਦਾ ਹੌਸਲਾ ਵਧਾ ਆਏ ਨੇ। ਪਰ ਸੀਐਮ ਭਗਵੰਤ ਮਾਨ ਦੇ ਹੌਸਲੇ ਦਾ ਕੀ ਕਰੀਏ, ਕਿਉਂਕਿ ਮੌਜੂਦਾ ਸਥਿਤੀ ਜੋ ਆਮ ਆਦਮੀ ਪਾਰਟੀ ਦੀ ਹੈ ਉਹ ਕੁਝ ਹੋਰ ਹੀ ਦੱਸ ਰਹੀ ਹੈ। ਕਰਮਜੀਤ ਅਨਮੋਲ ਆਮ ਆਦਮੀ ਪਾਰਟੀ ਨੂੰ ਸੀਟ ਜਿਤਾ ਕੇ ਦੇ ਸਕਦੇ ਹੈ ਜਾਂ ਨਹੀਂ, ਇਹ ਸਮਾਂ ਦੱਸੇਗਾ। ਹਾਂ, ਇਹ ਜ਼ਰੂਰ ਹੈ ਕਿ ਕਰਮਜੀਤ ਅਨਮੋਲ ਲੋਕਪ੍ਰਿਯ, ਲੋਕਾਂ ਵੱਲੋਂ ਪਿਆਰੇ ਜਾਣ ਵਾਲੇ ਔਰ ਚੰਗੇ ਅਦਾਕਾਰ ਨੇ, ਵਧੀਆ ਸਿੰਗਰ ਨੇ, ਕਾਮੇਡੀਅਨ ਰਹਿ ਚੁੱਕੇ ਨੇ, ਸੀਐਮ ਭਗਵੰਤ ਮਾਨ ਦੇ ਦੋਸਤ ਰਹਿ ਚੁੱਕੇ ਨੇ, ਪਰ ਸਿਆਸਤ ਵਿੱਚ ਉਹਨਾਂ ਦਾ ਰਸੂਖ ਕੀ ਹੈ, ਸਿਆਸੀ ਪੱਧਰ ਦੇ ਉੱਤੇ ਲੋਕ ਉਹਨਾਂ ਨੂੰ ਪਸੰਦ ਕਰਨਗੇ ਜਾਂ ਨਹੀਂ, ਇਹ ਵੱਡਾ ਸਵਾਲ ਖੜਦਾ। ਦੂਜੇ ਪਾਸੇ ਗੱਲ ਆਉਂਦੀ ਹੈ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਥਿਤੀ ਦੀ, ਮੌਜੂਦਾ ਸਥਿਤੀ ਦੀ। ਇੱਕ ਨਾਮ ਬਹੁਤ ਪ੍ਰਚਲਿਤ ਹੈ, ਰਾਘਵ ਚੱਢਾ ਦਾ ਨਾਮ, ਜਿਹੜਾ ਅਜੇ ਤੱਕ ਵੀ ਇਹੀ ਕਿਹਾ ਜਾ ਰਿਹਾ ਹੈ ਕਿ ਕਦੇ ਵੀ ਉਡਾਰੀ ਮਾਰ ਸਕਦੇ ਨੇ, ਕਦੀ ਵੀ ਭਾਜਪਾ ਦੇ ਵਿੱਚ ਜਾ ਸਕਦੇ, ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਸਕਦੇ ਰਾਘਵ ਚੱਢਾ, ਕਿਉਂਕਿ ਇੰਗਲੈਂਡ ਤੋਂ ਉਹਨਾਂ ਦਾ ਕੋਈ ਸੁਨੇਹਾ ਨਹੀਂ ਆਇਆ। ਇਸ ਕਰਕੇ ਉਹਨਾਂ ਦੇ ਧਰਮ ਪਤਨੀ ਇੰਗਲੈਂਡ ਤੋਂ ਵਾਪਸ ਆ ਚੁੱਕੇ ਨੇ, ਪਰ ਉਹ ਨਹੀਂ ਆਏ। ਇਸ ਕਰਕੇ ਇਹ ਅਫਵਾਹਾਂ, ਇਹ ਚਰਚਾਵਾਂ ਇਸ ਵੇਲੇ ਤੀਵਰਤਾ ਦੇ ਨਾਲ ਵੱਧਦੀਆਂ ਪਈਆਂ ਨੇ। ਇਹ ਵੀ ਕਾਰਨ ਹੋ ਸਕਦਾ ਹੈ ਕਿ ਕਿਤੇ ਪੰਜਾਬ ਦੇ ਰਾਜ ਸਭਾ ਐਮਪੀ ਰਾਘਵ ਚੱਢਾ ਕਿਤੇ ਭਾਜਪਾ 'ਚ ਜਾਣ ਦੀ ਤਿਆਰੀ ਤਾਂ ਨਹੀਂ।
ਕਿਤੇ ਭਾਜਪਾ 'ਚ ਉਡਾਰੀ ਦੇ ਲਈ ਤਿਆਰ ਤਾਂ ਨਹੀਂ? ਇਸ ਵਾਸਤੇ ਵੀ ਸੀਐਮ ਭਗਵੰਤ ਮਾਨ ਘਬਰਾਏ ਹੋ ਸਕਦੇ, ਕਿਉਂਕਿ ਰਾਘਵ ਚੱਢਾ ਇੱਕ ਇਹੋ ਜਿਹਾ ਨਾਮ ਹੈ ਜਿਨ੍ਹਾਂ ਨੇ ਪੰਜਾਬ ਤੇ ਦਿੱਲੀ ਦੀ ਸਿਆਸਤ ਦੇ ਵਿੱਚ ਇੱਕ ਵੱਡਾ ਰੋਲ ਨਿਭਾਇਆ, ਖਾਸ ਕਰਕੇ ਪੰਜਾਬ ਦੀ ਸਿਆਸਤ ਵਿੱਚ, ਕਿਉਂਕਿ ਜਦੋਂ ਬਾਨਵੇਂ ਐਮਐਲਏਜ਼ ਚੁਣਨੇ ਸੀ, ਉਮੀਦਵਾਰ ਚੁਣਨੇ ਸੀ, ਉਹਨਾਂ ਨੂੰ ਉਤਾਰਨਾ ਸੀ, ਉਹਨਾਂ ਨੂੰ ਉਤਾਰਨ ਤੋਂ ਪਹਿਲਾਂ ਰਾਘਵ ਚੱਢਾ ਨੇ ਆਪ ਹੈਂਡ ਪਿਕਿੰਗ ਕੀਤੀ ਸੀ। ਥਾਂ ਥਾਂ ਤੇ ਜਾ ਕੇ, ਵੱਡੇ ਹਲਕਿਆਂ 'ਚ ਜਾ ਕੇ ਰਾਘਵ ਚੱਢਾ ਆਪ ਵਿਚਰੇ, ਆਪ ਸਾਰੀ ਗੱਲਬਾਤ ਕੀਤੀ ਔਰ ਆਪ ਐਲਾਨ ਕੀਤੇ। ਪਰ ਹੁਣ ਰਾਘਵ ਚੱਢਾ ਜੇ ਆਮ ਆਦਮੀ ਪਾਰਟੀ ਛੱਡਦੇ ਨੇ ਤਾਂ ਇਸ ਸਟੇਟ ਦੇ ਵਿੱਚ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਔਰ ਬਹੁਤ ਮਹੱਤਵਪੂਰਨ ਲੂਪ ਹੋਲਜ਼ ਰਾਘਵ ਚੱਢਾ ਦੇ ਕੋਲ ਹੋ ਸਕਦੇ ਨੇ ਔਰ ਆਮ ਆਦਮੀ ਪਾਰਟੀ ਦੀ ਸਾਖ ਤੇ ਉਹਦੀ ਸਥਿਤੀ ਉਹਨਾਂ ਦੇ ਆਉਣ ਤੇ ਜਾਣ ਦੇ ਉੱਤੇ ਟਿਕੀ ਹੋਈ ਹੋ ਸਕਦੀ ਹੈ। ਇਸ ਵਾਸਤੇ ਸੁਭਾਵਿਕ ਹੈ, ਇਹੋ ਜਿਹੀ ਸਥਿਤੀ ਦੇ ਵਿੱਚ ਜਦੋਂ ਚਰਚਾਵਾਂ ਇਸ ਤਰ੍ਹਾਂ ਦੀਆਂ ਹੋਣ, ਇਸ ਤਰ੍ਹਾਂ ਦੇ ਹਾਲਾਤ ਬਣੇ ਹੋਣ, ਉਸ ਵੇਲੇ ਇੱਦਾਂ ਦੀਆਂ ਚਰਚਾਵਾਂ ਚੱਲਦੀਆਂ ਹੋਣ ਤੇ ਉਸ ਵੇਲੇ ਘਬਰਾਹਟ ਵੀ ਸੁਭਾਵਿਕ ਹੁੰਦੀ ਹੈ। ਦੂਜੇ ਪਾਸੇ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤਾਂ ਹੈ ਹੀ। ਅਰਵਿੰਦ ਕੇਜਰੀਵਾਲ ਗ੍ਰਿਫਤਾਰ ਹੁੰਦੇ ਨੇ, ਈਡੀ ਦੇ ਵੱਲੋਂ ਗ੍ਰਿਫਤਾਰ ਕਰ ਲਏ ਜਾਂਦੇ ਨੇ। ਹੁਣ ਭਾਵੇਂ ਨਿਆਂਇਕ ਹਿਰਾਸਤ ਵਿੱਚ ਨੇ, ਪਰ ਤਾਂ ਵੀ ਕਿਤੇ ਨਾ ਕਿਤੇ ਡਰ ਬਰਕਰਾਰ ਹੈ। ਅਰਵਿੰਦ ਕੇਜਰੀਵਾਲ ਨੂੰ ਮਿਲਣ ਵੀ ਦੱਸਿਆ ਜਾ ਰਿਹਾ ਹੈ ਕਿ ਸੀਐਮ ਭਗਵੰਤ ਮਾਨ ਜਾ ਰਹੇ ਨੇ ਔਰ ਉਹਨਾਂ ਨੂੰ ਮੁਲਾਕਾਤ ਕੀਤੀ ਜਾਏਗੀ, ਮੁਲਾਕਾਤ ਕਰਕੇ ਗੱਲਾਂ ਬਾਤਾਂ ਵੀ ਹੋਣਗੀਆਂ। ਸੁਭਾਵਿਕ ਤੌਰ ਦੇ ਉੱਤੇ ਜਦੋਂ ਚੋਣਾਂ ਨਜ਼ਦੀਕ ਨੇ ਤੇ ਉਸ ਵੇਲੇ ਇਸ ਤਰ੍ਹਾਂ ਦਾ ਮੇਲ ਮਿਲਾਪ ਹੁੰਦਾ। ਉਸ ਵੇਲੇ ਆਪਣੇ ਸੁਪਰੀਮੋ ਨਾਲ ਗੱਲ ਕਰਨਾ, ਵਿਚਾਰ ਵਟਾਂਦਰਾ ਕਰਨਾ, ਸਲਾਹ ਮਸ਼ਵਰਾ ਕਰਨਾ, ਗੱਲਬਾਤ ਕਰਨਾ, ਇਹ ਸੁਭਾਵਿਕ ਜਿਹੀ ਗੱਲ ਹੈ, ਇੱਕ ਆਮ ਗੱਲ ਹੈ। ਪਰ ਕਿਤੇ ਨਾ ਕਿਤੇ ਜਦੋਂ ਅਰਵਿੰਦ ਕੇਜਰੀਵਾਲ ਗ੍ਰਿਫਤਾਰ ਹੋ ਗਏ ਨੇ, ਉਦੋਂ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ। ਔਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੀ ਮੌਜੂਦਾ ਸਥਿਤੀ, ਜਲੰਧਰ ਦੇ ਦੋ ਵੱਡੇ ਲੀਡਰ, ਇੱਕ ਸਿਟਿੰਗ ਐਮਪੀ ਤੇ ਇੱਕ ਸਿਟਿੰਗ ਐਮਐਲਏ, ਸੁਸ਼ੀਲ ਕੁਮਾਰ ਰਿੰਕੂ ਤੇ ਸ਼ੀਤਲ ਅੰਗੁਰਾਲ, ਦੋਵੇਂ ਜਣੇ ਆਮ ਆਦਮੀ ਪਾਰਟੀ ਦਾ ਪੱਲਾ ਛੱਡ ਕੇ ਭਾਜਪਾ 'ਚ ਜਾ ਵੜੇ ਨੇ ਔਰ ਭਾਜਪਾ ਦੇ ਵਿੱਚ ਵੜਨ ਸਾਰ ਹੀ ਉਮੀਦਵਾਰ ਐਲਾਨ ਦਿੱਤਾ ਗਿਆ ਸੁਸ਼ੀਲ ਕੁਮਾਰ ਰਿੰਕੂ ਨੂੰ, ਜਿਹੜਾ ਆਪਣੇ ਆਪ ਦੇ ਵਿੱਚ ਇੱਕ ਵੱਡਾ ਵਿਵਾਦ ਬਣਿਆ ਹੋਇਆ। ਆਮ ਆਦਮੀ ਪਾਰਟੀ ਨੂੰ ਸੰਨ੍ਹ ਲੱਗ ਗਿਆ ਪੰਜਾਬ ਦੇ ਵਿੱਚ ਇਹਨਾਂ ਦੋਵਾਂ ਲੀਡਰਾਂ ਦੇ ਜਾਣ ਤੋਂ ਬਾਅਦ, ਪਰ ਉਸੇ ਸੰਨ੍ਹ ਨੂੰ ਹੁਣ ਹੋਰ ਅੱਗੇ ਇਲੋਂਗੇਟ ਨਾ ਕਰ ਦਿੱਤਾ ਜਾਵੇ, ਹੋਰ ਲੰਮਾ ਵਧਾ ਨਾ ਦਿੱਤਾ ਜਾਵੇ, ਇਸ ਵਾਸਤੇ ਸ਼ਾਇਦ ਸੀਐਮ ਭਗਵੰਤ ਮਾਨ ਘਬਰਾਏ ਹੋਏ ਨੇ, ਡਰੇ ਹੋਏ ਨੇ, ਕਿਉਂਕਿ ਹੌਲੀ ਹੌਲੀ ਜਦੋਂ ਸਵੈਟਰ ਉੱਧੜਦਾ ਹੈ ਤੇ ਉਹਦੀ ਸੀਨ ਐਂਡ ਤੱਕ ਉੱਧੜਦੀ ਜਾਂਦੀ ਹੈ। ਹੁਣ ਇਹ ਸੀਨ ਉੱਧੜ ਜਾਵੇਗੀ ਜਾਂ ਫਿਰ ਪਹਿਲਾਂ ਹੀ ਇਹਨੂੰ ਬਚਾ ਲਿਆ ਜਾਵੇਗਾ, ਇਹ ਸਮਾਂ ਦੱਸਦਾ। ਪਰ ਫਿਲਹਾਲ ਦੱਸਿਆ ਜਾ ਰਿਹਾ ਸੀਐਮ ਭਗਵੰਤ ਮਾਨ ਘਬਰਾਏ ਹੋਏ ਨੇ, ਡਰੇ ਹੋਏ ਨੇ, ਸਹਿਮੇ ਹੋਏ ਨੇ ਇਹਨਾਂ ਗੱਲਾਂ ਕਰਕੇ, ਕਿਤੇ ਆਮ ਆਦਮੀ ਪਾਰਟੀ ਦੀ ਲੱਗੀ ਸੰਨ੍ਹ ਹੋਰ ਵੱਡੀ ਨਾ ਹੋ ਜਾਵੇ, ਕਿਤੇ ਆਮ ਆਦਮੀ ਪਾਰਟੀ ਦੇ ਵਿੱਚ ਲੱਗਿਆ ਇਹ ਸਿਉਂਕ ਦਾ ਜਾਲ ਹੋਰ ਵੱਡਾ ਨਾ ਹੋ ਜਾਵੇ, ਤਾਂ ਕਿ ਉਹਦੇ ਨਾਲ ਆਮ ਆਦਮੀ ਪਾਰਟੀ ਦਾ ਖਾਤਮਾ ਹੁੰਦਾ ਨਜ਼ਰ ਆਉਣ ਲੱਗੇ। ਇਸ ਵਾਸਤੇ ਹਰ ਕੋਈ ਜੋ ਆਮ ਆਦਮੀ ਪਾਰਟੀ ਦਾ ਪ੍ਰੇਰਕ ਹੈ, ਉਹ ਘਬਰਾਇਆ ਹੋਇਆ, ਉਹ ਦੇਖਦਾ ਪਿਆ ਇੱਧਰ ਉੱਧਰ ਕਿ ਹੋਣ ਕੀ ਵਾਲਾ। ਜੋ ਵੀ ਹੋਏਗਾ ਆਉਂਦੇ ਸਮੇਂ ਦੇ ਵਿੱਚ ਸਾਹਮਣੇ ਆ ਹੀ ਜਾਣਾ ਔਰ ਉਹ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.